ਤਿੰਨ ਬੰਦੇ ਦੇ ਤੇ ਸ਼ਾਮਲ ਆ ਦੋ ਮੋਨੇ ਇੱਕ ਬੰਦਾ ਤੁਸੀਂ ਅਰੈਸਟ ਕੀਤਾ ਉਹ ਜਿਹੜੇ ਦੋ ਬੰਦੇ ਆ ਉਹਨਾਂ ਨੂੰ ਫੜੋ ਨਾਮ ਨਸ਼ਰ ਕਰੋ 24 ਘੰਟਿਆਂ ਇਹਦੇ ਤੋਂ ਮੰਦ ਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰ ਦੇ ਦੂਜੀ ਗੱਲ ਆ ਪਾਪੀ ਦਾ ਲਾਗੇ ਘਰ ਆ ਉਹ ਸੰਗਤਾਂ ਨੇ ਮਿੱਟੀ ਕੀਤਾ ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ ਐਫ ਆਈ ਆਰ ਕਾਰਵਾਈ ਨਹੀਂ ਹੋਣੀ ਚਾਹੀਦੀ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਕਦੀ ਵੀ ਉਹਦੇ ਘਰ ਥੇ ਰਹੂਗਾ ਉਹਦਾ ਘਰ ਕੋਈ ਇਲਾਕੇ ਦਾ ਬੰਦਾ ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ ਇਹ ਇਦਾਂ ਹੀ ਰਹੂਗਾ ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਟੀਲਿਆਂ ਨੇ ਬੇਦਬੀ ਕੀਤੀ ਉਹਦਾ ਘਰ ਅੱਜ ਵੀ ਥੇ ਬਣਿਆ ਇਹ ਥੇ ਹੀ ਰਹੂਗਾ ਤੁਸੀਂ ਦਹਿ ਕਰਾਉਣਾ ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਤੁਸੀਂ ਦੋਸ਼ੀ ਫੜੋ ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ ਪਰ 24 ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ ਪਿਛਲੇ ਲੰਬੇ ਸਮੇਂ ਤੋਂ ਇਹੋ ਜੀ ਮੰਦਭਾਗੀ ਘਟਨਾ ਜਿੱਦਾ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ ਪ੍ਰਬੰਧਕ ਸਾਰੇ ਸਸਪੈਂਡ ਆ ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ ਨਾ ਇਹਨਾਂ ਦੇ ਪਰਿਵਾਰ ਜੋ ਕੋਈ ਬਣ ਸਕਦਾ ਪ੍ਰਬੰਧਕ ਕਮੇਟੀ ਲਾਕੇ ਦੀ ਸੰਗਤ ਆਪ ਤਿਆ ਕਰੇ ਕੱਟੀ ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਤੋਂ ਇੱਕ ਬੰਦਾ ਰਾਤ ਨੂੰ ਮਹੀਨੇ ਬਾਅਦ ਉਹਦੀ ਡਿਊਟੀ ਹੋਣੀ ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ ਦੋ ਬੰਦੇ ਹੋਰ ਰੱਖੋ ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨਾ ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ ਪਰ ਆਪਾਂ ਬਾਅਦ ਵਿੱਚ ਨਾ ਰੋਈਏ ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ ਅਸੀਂ ਕੀ ਦੋਸ਼ ਦਈਏ ਆ ਕੱਚ ਦੇ ਸ਼ੀਸ਼ੇ ਲਾਏ ਹੋ ਇਹਨਾਂ ਨੇ ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ ਅਫਸਰ ਵੀ ਇੱਥੇ ਆਇਆ ਸ਼ਿਵ ਕੁਮਾਰ ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ ਬਾਕੀ ਦੋਸ਼ੀਆਂ ਨੂੰ ਫੜੋ ਇਹਦੇ ਘਰ ਦੇ ਵਿੱਚ ਕੋਈ ਵਸਨਾ ਨਹੀਂ ਚਾਹੀਦਾ ਬਹੁਤ ਹੀ ਦੁਖਦਾਈ ਤੇ ਮੰਦਭਾਗੀ ਘਟਨਾ ਵਾਪਰੀ ਆ ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ ਇਹਨਾਂ ਦਾ ਵੀ ਗੁਰੂ ਆ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ ਹੋ ਚ ਗੁਰੂਆਂ ਦੀ ਬਾਣੀ ਭਗਤਾਂ ਦੀ ਬਾਣੀ ਭੱਟਾਂ ਦੀ ਬਾਣੀ ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਹੁਕਮਾ ਜਿੰਦਾਵਾ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾਲ ਧੂਲਾ ਭਾਈ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਾਇਓ ਸਰਬ ਠਾਈ ਮੈਂ ਇਲਾਕੇ ਦੀਆਂ ਸਾਰੀਆਂ ਹੀ ਗੁਰਦੁਆਰਾ ਕਮੇਟੀਆਂ ਨੂੰ ਤਵੀਦ ਕਰਕੇ ਜਾਣਾ ਹਰ ਗੁਰਦੁਆਰੇ 'ਚ ਪਹਿਰੇਦਾਰ ਹੋਣਾ ਚਾਹੀਦਾ ਜਿੱਥੇ ਪਹਿਰੇਦਾਰ ਨਹੀਂ ਹੋਊਗਾ ਉੱਥੋਂ ਸਰੂਪ ਫੇ ਨੇੜੇ ਗੁਰਦੁਆਰੇ ਆਪਾਂ ਪਹੁੰਚਾ ਦਾਂਗੇ ਔਰ ਦੁਨੀਆਂ ਭਰ ਦੇ ਸਿੱਖ ਵੀ ਗੁਰਦੁਆਰਿਆਂ 'ਚ ਪਹਿਰੇਦਾਰੀ ਦਾ ਪ੍ਰਬੰਧ ਕਰਨ ਵਾਹਿਗੁਰੂ ਜੀ ਕਾ ਖਾਲਸਾ